ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਤੇ ਅੱਜ ਦਾ ਆਪਣਾ ਸਫ਼ਰ ਆ ਜਿਹੜਾ ਮੋਗੇ ਤੋਂ ਫਰੀਦਕੋਟ ਦਾ ਰਹਿਣ ਵਾਲਾ ਵਾ, ਤੇ ਆਪਾਂ ਤੁਹਾਨੂੰ ਦੇਵਾਂਗੇ ਇਸ ਰਸਤੇ ਬਾਰੇ ਜਾਣਕਾਰੀ ਤੇ ਨਾਲੇ ਤੁਹਾਨੂੰ ਆਪਾਂ ਕਰਾਉਣੇ ਆ ਸਫ਼ਰ ਨਾਲ ਨਾਲ। ਤੇ ਬਣੇ ਰਹਿਓ ਜੋ ਵਲੌਗ ਦੇ ਨਾਲ। ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਤੇ ਜਿਹੜਾ ਆਪਣਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ ਤੇ ਵੀਡੀਓ ਨੂੰ ਹਾਈਪ ਜਰੂਰ ਕਰਿਆ ਜੋ। ਤੇ ਚੱਲਦੇ ਆ ਸਫ਼ਰ ਵੱਲ।
ਇਹ ਆ ਜਾਂਦਾ ਜੀਰੇ ਵਾਲਾ ਰੋਡ ਤੇ ਮੋਗੇ ਤੋਂ ਜਿਹੜੇ ਜੀਰੇ ਦੀ ਜਿਹੜੀ ਦੂਰੀ ਹੈਗੀ ਆ ਲਗਭਗ 30-31 ਕਿਲੋਮੀਟਰ ਦੇ ਨੇੜੇ ਤੇੜੇ ਹੈਗੀ ਆ। ਪਰ ਆਪਾਂ ਜਿਹੜਾ ਇਸ ਜੀਰੇ ਵਾਲੇ ਰੋਡ ਤੋਂ ਆਪਾਂ ਜਾਣਾ ਮੇਨ ਚੌਂਕ ਤੇ, ਜਿਹੜਾ ਮੇਨ ਚੌਂਕ ਆ ਮੋਗੇ ਦਾ, ਤੇ ਇੱਥੋਂ ਆਪਾਂ ਜਿਹੜਾ ਕਰਦੇ ਆ ਅੱਗੇ ਸਫ਼ਰ ਸ਼ੁਰੂ। ਤੇ ਆਹ ਆ ਗਿਆ ਜੀ ਮੇਨ ਚੌਂਕ ਜਿਹੜਾ ਮੋਗੇ ਦਾ। ਇਹਦੇ ਨਾਲ ਹੀ ਜਿਹੜਾ ਖੱਬੇ ਹੱਥ ਬੱਸ ਸਟੈਂਡ ਬਣਿਆ ਹੋਇਆ ਵਾ ਤੇ ਸਾਹਮਣੇ ਮੇਨ ਬਾਜ਼ਾਰ ਰਹਿ ਜਾਂਦਾ ਵਾ। ਇਹ ਜਿਹੜਾ ਲੁਧਿਆਣੇ ਵਾਲਾ ਤੇ ਫਿਰੋਜ਼ਪੁਰ ਵਾਲਾ ਰੋਡ ਆ ਜਿਹੜਾ ਉੱਪਰ ਪੁਲ ਦੇ ਉੱਪਰ ਬਣਿਆ ਹੋਇਆ ਵਾ। ਆਪਾਂ ਥੱਲੇ ਦੀ ਜਾ ਕੇ ਤੇ ਫਿਰ ਚੜ੍ਹਦੇ ਇਸੇ ਰੋਡ ਤੇ ਫਿਰੋਜ਼ਪੁਰ ਲੁਧਿਆਣੇ ਵਾਲੇ ਤੇ। ਇੱਧਰਲੇ ਪਾਸੇ ਮਿੰਨੀਆਂ ਬੱਸਾਂ ਜਿਹੜੀਆਂ ਲੋਕਲ ਪਿੰਡਾਂ ਨੂੰ ਜਾਂਦੀਆਂ ਉਹ ਤੇ ਥਰੀ ਵੀਲਰ ਵੀ ਜਿਹੜੇ ਖੜ੍ਹੇ ਹੁੰਦੇ ਆ ਇੱਥੇ ਜਿਹੜੇ ਲੋਕਲ ਪਿੰਡਾਂ ਨੂੰ ਜਾਂਦੇ। ਇਸੇ ਰੋਡ ਦੇ ਨਾਲ ਹੀ ਜਿਹੜਾ ਸਿੱਧੂ ਹਸਪਤਾਲ ਆ ਜਾਂਦਾ ਵਾ ਤੇ ਅੱਗੇ ਜਿਹੜਾ ਰਜੀਵ ਹਸਪਤਾਲ ਆ ਜਾਂਦਾ ਇਸੇ ਰੋਡ ਤੇ, ਜਦੋਂ ਆਪਾਂ ਮੇਨ ਚੌਂਕ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਾਂਦੇ ਹਾਂ। ਆਹ ਸਿੱਧੂ ਹਸਪਤਾਲ ਅੱਗੇ ਆ ਗਿਆ ਤੇ ਨਾਲ ਕਾਫੀ ਜਿਹੜੇ ਆਈਲੈਟਸ ਸੈਂਟਰ ਵੀ ਜਿਹੜੇ ਬਣੇ ਹੋਏ ਆ ਤੇ ਅੱਗੇ ਜਿਹੜਾ ਰਜੀਵ ਹਸਪਤਾਲ ਬਿਲਕੁਲ ਨਾਲ ਆ। ਇੱਧਰਲੇ ਪਾਸੇ ਜਿਹੜਾ ਹਾਂਡੇ ਵਾਲਿਆਂ ਦੀ ਜਿਹੜੀ ਹੈਗੀ ਆ ਏਜੰਸੀ। ਇਸ ਕੱਟ ਤੋਂ ਆਪਾਂ ਜਿਹੜਾ ਹੁਣ ਉੱਪਰ ਹੋ ਜਾਣਾ ਤੇ ਆ ਪ੍ਰੇਮ ਹਸਪਤਾਲ ਆ, ਖੱਬੇ ਹੱਥ ਗਲੀ ਜਾਂਦੀ ਆ ਟਰਾਂਸਫਾਰਮਰ ਦੇ ਬਿਲਕੁਲ ਨਾਲ, ਤੇ ਆਹ ਕੱਟ ਦੇ ਸਾਹਮਣੇ ਬਿਲਕੁਲ ਗਲੀ ਆ, ਨਾਲ ਹੋਟਲ ਜਿਹੇ ਬਣੇ ਹੋਏ ਆ। ਤੇ ਆਹ ਕੱਟ ਤੋਂ ਆਪਾਂ ਉੱਪਰ ਜਾ ਵੜਨਾ ਤੇ ਇੱਧਰ ਨਾਲ ਹੀ ਆਪਾਂ ਤੁਹਾਨੂੰ ਦਿਖਾਉਣੇ ਉਹ ਰਜੀਵ ਹਸਪਤਾਲ ਆ ਜਿਹੜੀ ਬਿਲਡਿੰਗ ਉੱਚੀ ਜਿਹੀ ਆ। ਤੇ ਆਹ ਜਿਹੜਾ ਫਿਰੋਜ਼ਪੁਰ ਲੁਧਿਆਣੇ ਵਾਲਾ ਰੋਡ ਆ, ਇਹ ਨੈਸ਼ਨਲ ਹਾਈਵੇ 05 ਆ ਤੇ ਇਹਦੇ ਖੱਬੇ ਹੱਥ ਜਿਹੜੇ ਕਾਫੀ ਹਸਪਤਾਲ ਥੱਲੇ ਰੋਡ ਤੇ ਬਣੇ ਹੋਏ ਆ, ਜਿਵੇਂ ਆਹ ਹਸਪਤਾਲ ਹੀ ਆ ਕਾਫੀ ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੀਆਂ ਦੀਂਦੀਆਂ ਨਾ। ਤੇ ਇਹ ਜਿਹੜੇ ਇੱਧਰਲੇ ਪਾਸੇ ਜਿਹੜਾ ਨੈਸ਼ਲੇ ਡੈਰੀ ਆਉਂਦੀ ਆ ਇੱਕ, ਤੇ ਇੱਧਰਲੇ ਪਾਸੇ ਆ ਜਿਹੜੀਆਂ ਕਚਹਿਰੀਆਂ ਬਣੀਆਂ ਹੋਈਆਂ ਮੋਗੇ ਦੀਆਂ, ਇਹਦੇ ਨਾਲ ਹੀ ਜਿਹੜੀ ਦਾਣਾ ਮੰਡੀ ਬਣੀ ਹੋਈ ਆ। ਤੇ ਆਹ ਜਿਹੜੇ ਪਿੱਲਰ ਜਿਹੇ ਲੱਗੇ ਹੋਏ ਆ ਰੋਡ ਦੇ ਕੰਧ ਦੇ ਨਾਲ, ਤੇ ਆਹ ਇੱਧਰਲੇ ਪਾਸੇ ਨੇ ਨੈਸ਼ਲੇ ਡੈਰੀ ਆ ਗਈ ਹੈ ਨਾ। ਤੇ ਜਦੋਂ ਆਪਾਂ ਪੁਲ ਉਤਰਦੇ ਹਾਂ ਤੇ ਨਾਲ ਹੀ ਜਿਹੜਾ ਦੁੰਨੇ ਕੇ ਪਿੰਡ ਸ਼ੁਰੂ ਹੋ ਜਾਂਦਾ ਵਾ। ਤੇ ਇੱਧਰਲੇ ਪਾਸੇ ਇਹ ਵੀ ਜਿਹੜਾ ਲੁਧਿਆਣੇ ਦੇ ਆਪਣੇ ਮੋਗੇ ਦੇ ਬਿਲਕੁਲ ਨਾਲ ਜਿਹੜਾ ਰਲ ਚੁੱਕਿਆ ਵਾ। ਵੇਰਕਾ ਡੇਅਰੀ ਹੋ ਗਈ ਤੇ ਇੱਧਰ ਏਜੰਸੀਆਂ ਕਾਫੀ ਆ ਜਾਂਦੀਆਂ ਤੇ ਫਲਾਂ ਫਰੂਟਾਂ ਵਾਲੀਆਂ ਦੁਕਾਨਾਂ ਤੁਹਾਨੂੰ ਇੱਥੇ ਵੀ ਜਿਹੜੀਆਂ ਮਿਲ ਜਾਣਗੀਆਂ, ਕਿਉਂਕਿ ਤੁਹਾਨੂੰ ਬਾਜ਼ਾਰ ਦੇ ਵਿੱਚ ਵੀ ਨਹੀਂ ਜ਼ਿਆਦਾ ਵੜਨ ਦੀ ਲੋੜ। ਲੁਧਿਆਣੇ ਫਿਰੋਜ਼ਪੁਰ ਵਾਲੇ ਰੋਡ 'ਤੇ ਕਾਫੀ ਜਿਹੜੀਆਂ ਫਲਾਂ ਵਾਲੀਆਂ ਦੁਕਾਨਾਂ ਵੀ ਹੈਗੀਆਂ। ਤੇ ਹੁਣ ਆਪਾਂ ਜਿਹੜਾ ਘੱਲ ਪਿੰਡ ਟੱਪ ਗਏ ਹਾਂ, ਇੱਕ ਪੰਪ ਵੀ ਆਉਂਦਾ ਸੀ ਖੱਬੇ ਹੱਥ, ਉਹ ਵੀ ਟੱਪ ਗਏ ਹਾਂ। ਤੇ ਇੱਦੋਂ ਅੱਗੇ ਆ ਜਾਂਦਾ LLR, ਜਿਹੜਾ ਲਾਲਾ ਲਾਜਪਤ ਰਾਏ ਕਾਲਜ। ਤੇ ਪਹਿਲਾਂ ਤਾਂ ਕਾਫੀ ਇੱਥੇ ਜਿਹੜੇ ਬੱਚੇ ਪੜ੍ਹਦੇ ਹੁੰਦੇ, ਪਰ ਹੁਣ ਇਹ ਥੋੜ੍ਹਾ ਜਿਹਾ ਘੱਟ ਗਿਆ ਕਰੇਜ਼ ਕਿਉਂਕਿ ਆਈਲੈਟਸ ਕਰਕੇ, ਤੇ ਇਹਦੇ ਹੁਣ ਸਕੂਲ ਵੀ ਬਣਿਆ ਹੋਇਆ। ਵੈਸੇ ਤਾਂ ਹਜੇ ਵੀ ਸ਼ਾਇਦ ਬੱਚੇ ਆਉਂਦੇ ਆ। ਤੇ ਆਪਾਂ ਜਿਹੜਾ ਟੱਪ ਗਏ ਆ ਅਡਾਨੀਆਂ ਅੰਬਾਨੀਆਂ ਦੀ ਜਿਹੜੀ ਇੱਕ ਫੈਕਟਰੀ ਬਣੀ ਹੋਈ ਆ, ਤੇ ਉਦੋਂ ਆ ਜਾਂਦਾ ਅੱਗੇ ਡਗਰੂ, ਤੇ ਡਗਰੂ ਨਾਲ ਹੀ ਇੱਧਰ ਦੇਸ਼ ਭਗਤ ਇੱਕ ਕਾਲਜ ਆ ਸੱਜੇ ਹੱਥ, ਉਹ ਸਾਹਮਣੇ ਬਿਲਡਿੰਗ ਵੇਖ ਰਹੇ ਸੀ ਤੁਸੀਂ। ਤੇ ਇਹ ਜਿਹੜਾ ਪੁਲ ਆ ਇਹ ਨਵਾਂ ਬਣ ਗਿਆ ਡਗਰੂ 'ਚ, ਇਹ ਵੀ ਚਾਲੂ ਹੋ ਗਿਆ। ਤੇ ਇੱਧਰਲੇ ਪਾਸੇ ਜਿਹੜਾ ਖੱਬੇ ਹੱਥ ਡਗਰੂ ਪਿੰਡ ਸਾਰਾ ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਰੇਲਵੇ ਲਾਈਨ ਥੱਲੇ ਦੀ ਜਾਂਦੀ ਇਸ ਪੁਲ ਦੇ। ਤੇ ਇਹ ਅੱਧੂ ਅੱਗੇ ਜਦੋਂ ਆਪਾਂ ਡਗਰੂ ਟੱਪਦੇ ਉਦੋਂ ਤੰਬੂ ਮਾਲ ਗੁਰਦੁਆਰਾ ਸਾਹਿਬ ਆਉਂਦਾ, ਫਿਰ ਕੈਲੀਫੋਰਨੀਆ ਜਿਹੜਾ ਇੱਕ ਸਕੂਲ ਆ ਬਹੁਤ ਮਸ਼ਹੂਰ, ਉਹ ਵੀ ਜਿਹੜਾ ਇੱਥੇ ਆਉਂਦਾ ਵਾ ਜੋਗੇ ਵਾਲਾ ਪਿੰਡ ਟੱਪ ਕੇ। ਤੇ ਕੈਲੀਫੋਰਨੀਆ ਤੋਂ ਅੱਗੇ ਜਿਹੜਾ ਖਖਰਾਣਾ ਪਿੰਡ ਆਉਂਦਾ ਵਾ, ਉਹ ਸਾਈਡ 'ਤੇ ਰਹਿ ਜਾਂਦਾ। ਤੇ ਇੱਦੂ ਅੱਗੇ ਜਿਹੜੀ ਆਪਣੀ ਹਵੇਲੀ ਆਉਂਦੀ ਆ, ਤੇ ਹਵੇਲੀ ਤੋਂ ਬਾਅਦ ਹੀ ਜਿਹੜਾ ਨਾਲ ਹੀ 2-3 ਕਿੱਲੇ ਵਾਟ 'ਤੇ ਜਿਹੜਾ ਟੂਲ ਟੈਕਸ ਆਉਂਦਾ ਵਾ। ਤੇ ਇਹ ਟੂਲ ਟੈਕਸ ਵਾਲੇ ਵੀ ਵਧੀਆ ਬੰਦੇ, ਮੰਨ ਲਓ ਕਿ ਇਹ ਸਹੀ ਆ ਸਾਰਿਆਂ ਨਾਲੋਂ। ਮੈਂ ਜਿੱਥੋਂ ਤੱਕ ਹਜੇ ਤੱਕ ਨਾ ਹਿਸਾਬ ਕਿਤਾਬ ਲਾਇਆ ਨਾ, ਜਿੰਨੇ ਵੀ ਟੂਲਾਂ ਟਾਲਾਂ ਤੋਂ ਲੰਘੀ ਦਾ ਹਜੇ ਤੱਕ ਇੱਕ ਪਹਿਲੇ ਨੰਬਰ 'ਤੇ ਆ, ਨਾ ਵਿਚਾਰੇ ਕਿਸੇ ਨਾਲ ਲੜਨ ਨਾ ਝਗੜਨ, ਤੇ ਬਹੁਤ ਵਧੀਆ ਬੰਦੇ ਇਹ। ਤੇ ਆਹ ਦੇਖੋ ਕੋਈ ਚੱਕਰ ਹੀ ਨਹੀਂ, ਮੰਨ ਲਾ ਇਹਨਾਂ ਨੂੰ ਦੂਰੋਂ ਹੀ ਕਹਿ ਦੇ ਵੀ ਲੋਕਲ ਆ ਜਾਂ ਕੋਈ ਆ, ਜਿਵੇਂ ਵੀ ਹੈਗਾ ਹੈ ਨਾ। ਤੇ ਇੱਧਰਲੇ ਪਾਸੇ ਗਿਆਨ ਜੋਤੀ ਕਾਲਜ ਆ ਜਾਂਦਾ ਵਾ ਦਾਰਾਪੁਰ ਪਿੰਡ ਟੱਪ ਕੇ। ਇੱਥੇ ਜਿਹੜੀ ਇੰਡੀਅਨ ਕ੍ਰਿਕਟ ਮਹਿਲਾ ਕ੍ਰਿਕਟ ਟੀਮ ਦੀ ਜਿਹੜੀ ਕਪਤਾਨ ਹਰਮਨਪ੍ਰੀਤ ਕੌਰ, ਉਹ ਇੱਥੇ ਹੀ ਪੜ੍ਹੀ ਸੀ, ਇੱਥੇ ਹੀ ਉਹਨੇ ਜਿਹੜਾ ਕ੍ਰਿਕਟ ਖੇਡਣੀ ਸਿੱਖੀ ਆ। ਤੇ ਆਹ ਸਾਹਮਣੇ ਵਾਲਾ ਰੋਡ ਜਿਹੜਾ ਫਿਰੋਜ਼ਪੁਰ ਨੂੰ ਲੰਘ ਜਾਂਦਾ, ਉੱਪਰ ਦੇ ਜਿਹੜਾ ਪੁਲ ਬਣਿਆ ਹੋਇਆ ਵਾ ਇਹ ਹੈਗਾ ਬਠਿੰਡੇ ਅੰਮ੍ਰਿਤਸਰ ਵਾਲਾ ਨੈਸ਼ਨਲ ਹਾਈਵੇ 54। ਤੇ ਆਪਾਂ ਹੁਣ ਇੱਥੋਂ ਖੱਬੇ ਹੱਥ ਮੁੜਨਾ ਫਰੀਦਕੋਟ, ਕਿਉਂਕਿ ਜਿਹੜਾ ਖੱਬੇ ਹੱਥ ਆ। ਤੇ ਮੋਗੇ ਤੋਂ ਜਿਹੜੀ ਇੱਥੋਂ ਤੀਕਰ ਦੀ ਦੂਰੀ ਆ ਇਹ ਲਗਭਗ ਜਿਹੜੀ 26-27 ਕਿਲੋਮੀਟਰ ਦੀ ਸੀਗੀ, ਤੇ ਇੱਥੋਂ ਹੁਣ ਜਿਹੜਾ ਲਗਭਗ ਜਿਹੜਾ 26-27 ਕਿਲੋਮੀਟਰ ਹੋਰ ਜਿਹੜਾ ਫਰੀਦਕੋਟ ਆ। ਤੇ ਆਹ ਜੀ ਕੋਟ ਕਰੋੜ ਪਿੰਡ ਆ ਗਿਆ ਵਾ, ਤੇ ਇੱਥੇ ਜਿਹੜਾ ਇੱਕ ਟੂਲ ਬਣਿਆ ਹੋਇਆ ਵਾ। ਤੇ ਇਹ ਟੂਲ ਜਿਹੜੇ ਬਿਲਕੁਲ ਜਿਹੜਾ ਇੱਕ ਦਾਰਾਪੁਰ ਵਾਲਾ ਟੂਲ ਜਿਹੜਾ ਲੰਘ ਕੇ ਗਿਆ ਪਿੱਛੇ, ਇੱਕ ਇਹ ਜਿਹੜਾ ਇਹ ਲਗਭਗ ਇਹਨਾਂ ਦੀ ਆਪਸ ਦੇ ਵਿੱਚ ਦੂਰੀ ਸਾਰੀ 6-7 ਕਿਲੋਮੀਟਰ 8 ਕਿਲੋਮੀਟਰ ਦੀ ਸਾਰੀ ਦੂਰੀ ਆ, ਬਸ ਇੰਨੀ ਕੁ ਦੂਰੀ ਆ, ਜ਼ਿਆਦਾ ਨਹੀਂ ਗੀ। ਤੇ ਇਹ ਜਿਹੜਾ ਰੋਡ ਆ ਇਹ ਬਠਿੰਡੇ ਨੂੰ, ਅੰਮ੍ਰਿਤਸਰ ਨੂੰ, ਪਠਾਨਕੋਟ ਨੂੰ ਆਪਸ ਦੇ ਵਿੱਚ ਗੁਰਦਾਸਪੁਰ ਨੂੰ ਜੋੜਦਾ, ਕਸ਼ਮੀਰ ਵਾਲੇ ਪਾਸੇ ਸਮਝ ਲਾ ਕਸ਼ਮੀਰ ਨੂੰ ਜਾਂਦਾ ਇਹ ਰੋਡ ਹੈ ਨਾ। ਤੇ ਇੱਧਰਲੇ ਪਾਸੇ ਰਾਜਸਥਾਨ ਨੂੰ ਗਾਂਹ ਨੂੰ ਲੰਘ ਜਾਂਦਾ, ਹਰਿਆਣੇ ਨੂੰ ਲੰਘ ਜਾਂਦਾ, ਦਿੱਲੀ ਨੂੰ ਲੰਘ ਜਾਂਦਾ, ਜਿੱਧਰ ਨੂੰ ਮਰਜ਼ੀ ਇਹ ਸਾਰਾ ਰੋਡ ਆਪਸ ਦੇ ਵਿੱਚ ਜੁੜਿਆ ਹੋਇਆ ਵਾ। ਤੇ ਇੱਥੋਂ ਜਿਹੜੀ ਲਗਭਗ ਜਿਹੜੀ 25 ਕਿ 26 ਕਿਲੋਮੀਟਰ ਜਿਹੜੀ ਦੂਰੀ ਆ ਉਹ ਹੈਗੀ ਆ ਆਪਣੇ ਫਰੀਦਕੋਟ ਦੇ। ਇੱਧਰਲੇ ਪਾਸੇ ਵੇਖੋ ਟੂਲ ਟੈਕਸ ਕਰਕੇ ਤੇ ਹੋਟਲ ਹਾਟਲ ਕਾਫੀ ਬਣੇ ਹੋਏ ਆ, ਤੇ ਇੱਥੇ ਗੱਡੀਆਂ ਗੁੱਡੀਆਂ ਜਿਹੜੀਆਂ ਕਾਫੀ ਟਰੱਕ ਖੜ੍ਹਦੇ ਆ ਰਾਤ ਨੂੰ ਵੀ ਦਿਨੇ ਵੀ।
ਤੇ ਅੱਗੇ ਜਿਹੜਾ ਇਹ ਪਿੰਡ ਆ ਜਾਂਦਾ, ਇਹ ਪਿੰਡ ਹੈਗਾ ਕੋਟ ਕਰੋੜ ਕਲਾਂ, ਤੇ ਨਾਲ ਹੀ ਅੱਗੇ ਜਿਹੜਾ ਆਪਣਾ ਸੜਕ ਦਾ ਕੰਮ ਵੀ ਚੱਲ ਰਿਹਾ ਵਾ ਰੋਡ 'ਤੇ। ਤੇ ਉਹ ਖੱਬੇ ਹੱਥ ਤੇ ਉੱਥੋਂ ਜਿਹੜੀਆਂ ਰੋਂਗ ਸਾਈਡ ਗੱਡੀਆਂ ਜਾਂਦੀਆਂ ਸੀਗੀਆਂ। ਤੇ ਹੁਣ ਆਪਾਂ ਜਿਹੜਾ ਪਹੁੰਚ ਗਏ ਮੁੱਦਕੀ। ਇੱਧਰਲੇ ਪਾਸੇ ਜਿਹੜਾ ਕੱਟ ਬਣਿਆ ਹੋਇਆ, ਇਹ ਮੁੱਦਕੀ ਇੱਧਰਲੇ ਪਾਸੇ ਰਹਿ ਜਾਂਦਾ। ਜਿਨ੍ਹਾਂ ਨੇ ਮੁੱਦਕੀ ਜਾਣਾ ਉਹ ਕਾਰ ਵਾਲੇ ਪਾਸੇ ਚੱਲ ਜਾਂਦਾ, ਜਿਨ੍ਹਾਂ ਨੇ ਫਰੀਦਕੋਟ ਜਾਣਾ ਉਹ ਇੱਥੋਂ ਸਿੱਧਾ ਹੋ ਜਾਂਦਾ ਵਾ। ਕਿਉਂਕਿ ਰੋਂਗ ਸਾਈਡ ਆਪਾਂ ਤਾਂ ਆਏ ਆ ਕਿਉਂਕਿ ਸੜਕ ਦਾ ਕੰਮ ਪਿੱਛੇ ਚੱਲ ਰਿਹਾ ਸੀਗਾ ਕੋਟ ਕਰੋੜ ਤੋਂ ਤੇ ਮੁੱਦਕੀ ਦੇ ਵਿਚਾਲੇ ਵਿਚਾਲੇ। ਤੇ ਇੱਦੋਂ ਅੱਗੇ ਜਿਹੜਾ ਇੱਕ ਪੁਲ ਆਊਗਾ ਮੁੱਦਕੀ ਦੇ, ਇੱਧਰਲੇ ਪਾਸੇ ਜਿਹੜਾ ਮੁੱਦਕੀ ਸ਼ਹਿਰ ਰਹਿ ਜਾਂਦਾ ਤੇ ਸਾਹਮਣੇ ਇੱਕ ਮੁੱਦਕੀ ਜਿਹੜਾ ਆਪਣਾ ਪੁਲ ਆਉਂਦਾ ਵਾ। ਪੁਲ ਦੇ ਥੱਲੇ ਦੀ ਜਿਹੜਾ ਬਾਘਾ ਪੁਰਾਣਾ ਰੋਡ ਆ, ਤੇ ਬਾਘਾ ਪੁਰਾਣਾ ਲਗਭਗ ਮੁੱਦਕੀ ਤੋਂ 23 ਕਿਲੋਮੀਟਰ ਦੂਰ ਆ। ਤੇ ਇੱਥੋਂ ਫਰੀਦਕੋਟ ਦੀ ਜਿਹੜੀ ਦੂਰੀ ਆ ਲਗਭਗ ਉਹ 17 ਕੁ ਕਿਲੋਮੀਟਰ ਦੂਰ ਜਿਹੜਾ ਆਪਣਾ ਫਰੀਦਕੋਟ ਰਹਿ ਜਾਂਦਾ ਵਾ। ਆ ਇੱਕ ਹੀ ਪੁਲ ਆ ਜਿਹੜਾ ਇਹ ਬਾਈਪਾਸ, ਮੁੱਦਕੀ ਤੋਂ ਵੀ ਬਾਈਪਾਸ ਹੀ ਇਹ ਜਿਹੜਾ ਰੋਡ ਜਾਂਦਾ ਵਾ। ਤੇ ਹੁਣ ਆਪਾਂ ਜਿਹੜਾ ਪਹੁੰਚ ਗਏ ਆ ਚੰਦ ਬਾਜੇ। ਤੇ ਚੰਦ ਬਾਜੇ ਵੀ ਜਿਹੜਾ ਇਹ ਰੋਡ ਚੰਦ ਬਾਜੇ ਦੇ ਵਿੱਚ ਦੀ ਨਹੀਂ ਲੰਘਦਾ, ਬਾਈਪਾਸ ਹੋ ਜਾਂਦਾ। ਇੱਥੇ ਜਿਹੜਾ ਕਈਆਂ ਦੀ ਕਾਫੀ ਜਿਹੜੀ ਦੁਕਾਨ ਪੁਰਾਣੀ ਮਸ਼ਹੂਰ ਦੁਕਾਨਾਂ ਦੋ ਤਿੰਨ ਬਣੀਆਂ ਹੋਈਆਂ ਇੱਥੇ, ਨਾਲੇ ਥਾਣਾ ਵੀ ਬਣਿਆ ਹੋਇਆ ਵਾ। ਤੇ ਇੱਥੇ ਵੀ ਜਿਹੜਾ ਇੱਕ ਪੁਲ ਬਣਿਆ ਹੋਇਆ। ਪਿੰਡ ਦੇ ਜਿਹੜਾ ਮੰਨ ਲਾ ਜਵਾਕ ਆ ਸਕੂਲ ਵਾਲੇ, ਉਹਨਾਂ ਨੂੰ ਰੋਡ ਕ੍ਰੋਸ ਕਰਨਾ ਬਹੁਤ ਔਖਾ ਸੀ, ਕਿਉਂਕਿ ਸਕੂਲ ਇੰਨਾ ਜ਼ਿਆਦਾ ਉਹ ਸਾਹਮਣੇ ਟੈਂਕੀ ਦੀਂਹਦੀ ਉੱਧਰਲੇ ਪਾਸੇ ਸੀਗਾ। ਇਸੇ ਕਰਕੇ ਜਿਹੜਾ ਇਸ ਪਿੰਡ ਦੇ ਵਿੱਚ ਬਾਹਰਲੇ ਪਾਸੇ ਬਾਈਪਾਸ 'ਤੇ ਜਾਂਦੇ ਟਾਈਮ ਵੀ ਜਿਹੜਾ ਤੁਹਾਨੂੰ ਇੱਕ ਪੁਲ ਮਿਲ ਜੂਗਾ। ਤੇ ਕਾਫੀ ਜਿਹੜਾ ਇਹ ਪੁਲ ਵੀ ਗਲਾਈ ਕਟਾਈ ਆ, ਤੇ ਕਟਾਈ ਦੇ ਹਿਸਾਬ ਨਾਲ ਹੀ ਜਿਹੜਾ ਇਹ ਪੁਲ ਬਣਿਆ ਹੋਇਆ ਵਾ। ਤੇ ਹੁਣ ਆਪਾਂ ਜਿਹੜਾ ਟਹਿਣੇ ਪਹੁੰਚਣ ਵਾਲੇ ਆ ਵਾ। ਤੇ ਇਹ ਪੈਲੀਕਨ ਪਲਾਜ਼ਾ ਜਿਹੜਾ ਬਣਿਆ ਹੋਇਆ, ਜਿਹਦੇ ਵਿੱਚ KFC, burger king ਤੇ ਵੱਡੇ ਵੱਡੇ ਬ੍ਰਾਂਡ ਜਿਹੜੇ ਜਿਹੜੇ ਆ ਚੁੱਕੇ ਆ। ਪੱਕਾ ਪਿੰਡ ਵੀ ਨੇੜੇ ਪੈ ਜਾਂਦਾ ਇਹਨੂੰ, ਕਲੇਰ ਪਿੰਡ ਟੱਪ ਕੇ ਆਏ ਆਪਾਂ ਅੱਗੇ। ਤੇ ਆਹ ਆ ਗਿਆ ਜੀ ਟਹਿਣਾ ਪਿੰਡ। ਸਵਰਨ ਸਿੰਘ ਟਹਿਣਾ ਜਿਹੜਾ ਇਸੇ ਪਿੰਡ ਦਾ ਵਸਨੀਕ ਸੀ, ਪਰ ਹੁਣ ਉਹ ਜਿਹੜਾ ਜਲੰਧਰ ਰਹਿੰਦਾ ਵਾ, ਜਿਹੜਾ ਪ੍ਰਾਈਮ ਏਸ਼ੀਆ ਟੀਵੀ ਦਾ ਜਿਹੜਾ ਸੀਨੀਅਰ ਪੱਤਰਕਾਰ ਆ। ਤੇ ਜਦੋਂ ਆਪਾਂ ਟਹਿਣਾ ਟੱਪਦੇ ਨਾਲ ਹੀ ਇੱਥੇ ਇੱਕ ਬਣਿਆ ਹੋਇਆ ਵਾ, ਨਾਕਾ ਲੱਗਿਆ ਹੋਇਆ ਵਾ ਫਰੀਦਕੋਟ ਐਂਟਰ ਹੋਣ ਤੋਂ ਪਹਿਲਾਂ, ਕਿਉਂਕਿ ਇੱਥੇ ਇਹ ਜਿਹੜਾ ਰੋਡ ਆ ਸਾਹਮਣੇ ਬਠਿੰਡੇ ਨੂੰ ਲੰਘ ਜਾਂਦਾ, ਅੱਗੇ ਕੋਟਕਪੂਰਾ ਬਾਈਪਾਸ ਲੰਘ ਜੂਗਾ ਇਹ। ਤੇ ਕੋਟਕਪੂਰਾ ਜਿਹੜਾ ਫਰੀਦਕੋਟ ਤੋਂ 13 ਕੁ ਕਿਲੋਮੀਟਰ ਦੂਰ ਆ। ਤੇ ਆਪਾਂ ਜਿਹੜਾ ਇੱਧਰ ਨੂੰ ਮੁੜਨਾ ਵਾ ਜਿੱਧਰਲੇ ਪਾਸੇ ਨੂੰ ਕਾਰ ਜਾਂਦੀ ਆ ਸੱਜੇ ਹੱਥ। ਤੇ ਇੱਥੋਂ ਫਰੀਦਕੋਟ ਲਗਭਗ 2.5 ਕੁ ਕਿਲੋਮੀਟਰ ਮੰਨ ਕੇ ਚੱਲੋ। ਪੁਰਾਣਾ ਰੋਡ ਆ ਜਾਂਦਾ ਵਾ ਇਹ ਜਿਹੜਾ ਅੰਮ੍ਰਿਤਸਰ ਵਾਲਾ। ਤੇ ਆਹ ਤਾਂ ਰੋਡ ਜਿਹੜਾ ਹੁਣ ਨੈਸ਼ਨਲ ਹਾਈਵੇ ਜਿਹੜਾ ਬਾਈਪਾਸ ਬਣਾਇਆ, ਇਹ ਤਾਂ ਹੁਣ ਜਿਹੜਾ ਨਵਾਂ ਬਣਿਆ ਕਰਕੇ 5-6 ਸਾਲ ਹੀ ਹੋਏ, 7। ਤੇ ਇੱਥੇ ਜਿਹੜੇ ਆ ਸਪੀਡ ਬ੍ਰੇਕਰ ਜੇ ਬਣੇ ਹੋਏ ਪੁਰਾਣੇ ਰੋਡ 'ਤੇ, ਤੇ ਇਸੇ ਰੋਡ 'ਤੇ ਜਿਹੜੇ ਢਾਬੇ ਵੀ ਕਾਫੀ ਬਣੇ ਹੋਏ ਆ। ਤੇ ਨਾਲੇ ਰਾਧਾ ਸੁਆਮੀ ਵਾਲਿਆਂ ਦੇ ਜਿਹੜੇ ਇੱਕ ਸਤਸੰਗ ਜਿਹੜਾ ਉਹ ਵੀ ਇੱਥੇ ਬਣਿਆ ਹੋਇਆ ਵਾ। ਤੇ ਨਾਲ ਜਿਹੜੀ ਇੱਕ ਜੇਲ੍ਹ ਫਰੀਦਕੋਟ ਦੀ ਜਿਹੜੀ ਉਹ ਨਵੀਂ ਜੇਲ੍ਹ ਇੱਧਰਲੇ ਪਾਸੇ ਆ, ਸਾਹਮਣੇ ਜੇਲ੍ਹ ਦਾ ਇਹ ਰਸਤਾ ਆ, ਜੇਲ੍ਹ ਬਣੀ ਹੋਈ ਆ। ਤੇ ਅੱਗੇ ਆ ਜੂਗੀਆਂ ਜਿਹੜੀਆਂ ਫਰੀਦਕੋਟ ਵਾਲੀਆਂ ਨਹਿਰਾਂ ਆਉਣਗੀਆਂ।
ਆਹ ਆ ਗਈਆਂ ਨਹਿਰਾਂ ਤੇ ਇੱਥੇ ਨਹਿਰਾਂ ਤੇ ਜਿਹੜਾ ਪੁਲਾਂ ਦਾ ਕੰਮ ਚੱਲ ਰਿਹਾ। ਇਹ ਕੰਮ ਲਗਭਗ ਜਿਹੜਾ ਸਾਲ ਹੀ ਹੋ ਚੱਲਿਆ ਚੱਲਦੇ ਨੂੰ। ਤੇ ਖੱਬੇ ਹੱਥ ਵਾਲਾ ਪਾਸਾ ਜਿਹੜਾ ਇਹ ਤਾਂ ਬੰਦ ਹੀ ਹੈ ਬਿਲਕੁਲ, ਆ ਸੱਜੇ ਪਾਸੇ ਵਾਲਾ ਜਿਹੜਾ ਇਹ ਜਿਹੜਾ ਚਲਾਤਾ ਵਾ ਇਹਨਾਂ ਨੇ। ਤੇ ਇਹ ਜਿਹੜੀਆਂ ਨਹਿਰਾਂ ਹੈਗੀਆਂ, ਇੱਕ ਤਾਂ ਹੈਗੀ ਰਾਜਸਥਾਨ ਵਾਲੀ ਤੇ ਇੱਕ ਹੈਗੀ ਜਿਹੜੀ ਪੰਜਾਬ ਵਾਲੀ। ਆਹ ਦੇਖੋ ਕਿੰਨੇ ਜਿਹੜੇ ਕੰਮ ਇਹ ਲੱਗੇ ਹੋਏ ਆ, ਜਲਦੀ ਤੋਂ ਜਲਦੀ ਕੰਮ ਕਰਨਾ ਚਾਹੁੰਦੇ, ਜਾਣੀ ਕਿ ਇਹਦਾ ਹੈ ਨਾ ਚੱਲੀ ਜਾਂਦਾ ਬਹੁਤ ਤੇਜ਼ ਪ੍ਰੋਸੈਸ ਤੇ, ਪਰ ਫਿਰ ਵੀ ਸਾਲ ਹੋ ਗਿਆ ਲਗਭਗ ਜਿਹੜੇ ਸਾਰੇ ਜਿਹੜੇ ਫਰੀਦਕੋਟ ਦੇ ਵਿੱਚ ਜਿੰਨੇ ਪੁਲ ਆ ਹੈ ਨਾ, ਇਹ ਸਾਰਿਆਂ 'ਤੇ ਕੰਮ ਜਿਹੜਾ ਇਹ ਇਸੇ ਤਰ੍ਹਾਂ ਦੇ ਪੁਲ ਬਣਾ ਚੁੱਕੇ ਆ। ਤੇ ਆਹ ਸਾਹਮਣੇ ਆ ਜਾਂਦਾ ਇੱਕ ਦਸ਼ਮੇਸ਼ ਡੈਂਟਲ ਕਾਲਜ ਤੇ ਨਾਲ ਹੀ ਉਹਦੇ ਸਾਹਮਣੇ ਖੱਬੇ ਹੱਥ ਦਾ ਦਸ਼ਮੇਸ਼ ਕਾਲਜ ਆ ਤੇ ਨਾਲ ਹੀ ਸੱਜੇ ਹੱਥ ਇੱਧਰਲੇ ਪਾਸੇ ਜਿੱਥੇ ਦਰਖਤ ਆ, ਇੱਧਰਲੇ ਪਾਸੇ ਇਹ ਜਿਹੜੀ ਬਣੀ ਹੋਈ ਆ ITI। ਤੇ ਅੱਗੇ ਜਾ ਕੇ ਜਿਹੜਾ ਆਪਣਾ ਖੱਬੇ ਹੱਥ ਇੱਕ ਆ ਜਾਂਦਾ ਦਸ਼ਮੇਸ਼ ਸਕੂਲ, ਜਿਹੜਾ ਕਾਫੀ ਮਸ਼ਹੂਰ ਆ ਫਰੀਦਕੋਟ ਦੇ ਵਿੱਚ, ਆਸੇ ਪਾਸੇ ਜ਼ਿਲ੍ਹੇ ਦੇ ਵਿੱਚ ਵੀ। ਤੇ ਨਾਲ ਹੀ ਜਿਹੜਾ ਸੱਜੇ ਹੱਥ ਇੱਧਰਲੇ ਪਾਸੇ ਇੰਡੀਅਨ ਫੋਰਸ ਆ, ਜਿਹੜੇ ਬਾਰਡਰ ਜਿਹੜੀ ਫੋਰਸ ਆ ਉਹ ਵੀ ਇੱਥੇ ਰਹਿੰਦੀ, ਉਹਨਾਂ ਦੀ ਯੂਨੀਅਨ ਹੁੰਦੀ ਆ। ਤੇ ਆਹ ਸਾਹਮਣੇ ਪੁਲ ਬਣਿਆ ਹੋਇਆ ਵਾ, ਪੁਲ ਦੇ ਥੱਲੇ ਦੀ ਜਿਹੜਾ ਰੇਲਵੇ ਜਿਹੜੀ ਲਾਈਨ ਆ ਜਿਹੜੀ ਫਰੀਦਕੋਟ ਵਾਲੀ, ਬਠਿੰਡੇ ਵਾਲੀ ਤੇ ਫਿਰੋਜ਼ਪੁਰ ਵਾਲੀ। ਤੇ ਆਹ ਸਾਹਮਣੇ ਆਪਾਂ ਬਿਲਕੁਲ ਸ਼ਹਿਰ ਦੇ ਵਿੱਚ ਐਂਟਰੀ ਕਰ ਲਈ। ਇੱਥੇ ਲੋਕ ਟਾਇਲ ਚਿਣੀ ਹੋਈ ਆ, ਕਈ ਪਾਸੇ ਜਿਹੜਾ ਕੰਮ ਚੱਲ ਰਿਹਾ ਸੜਕਾਂ ਦਾ। ਰੋਡ 'ਤੇ ਜਿਹੜੀ ਲੋਕ ਟਾਇਲ ਹੀ ਇੱਥੇ ਆ ਜਿਹੜੇ ਸਾਹਮਣੇ ਇਹ ਚਿਣੀ ਹੋਈ ਆ। ਤੇ ਅੱਗੇ ਵੀ ਜਿਹੜਾ ਭਾਈ ਘਨੱਈਆ ਜੀ ਨੂੰ ਚੌਂਕ ਜਾਂਦਾ ਵਾ, ਜਿਹੜਾ ਆਪਣਾ ਰਸਤਾ ਜਾਂਦਾ ਵਾ, ਤੇ ਉੱਥੇ ਵੀ ਜਿਹੜੀ ਇਹ ਲੋਕ ਟਾਇਲ ਹੀ ਚਿਣੀ ਹੋਈ ਆ। ਤੇ ਅੱਜ ਇੱਧਰਲੇ ਪਾਸੋਂ ਆ ਗੱਡੀਆਂ ਨਿਕਲ ਰਹੀਆਂ, ਇੱਧਰਲੇ ਪਾਸੇ ਜਿਹੜੀ ਫੋਨਾਂ ਦੀ ਜਿਹੜੀ ਮਾਰਕੀਟ ਆ ਉਹ ਵੀ ਆਪਾਂ ਕਿਸੇ ਦਿਨ ਵੀਡੀਓ ਪਾਵਾਂਗੇ, ਤੁਹਾਨੂੰ ਦਿਖਾਵਾਂਗੇ। ਉੱਥੇ ਨਾ ਫੋਨਾਂ ਵਾਲੀਆਂ ਦੁਕਾਨਾਂ ਹੀ ਆ। ਤੇ ਉਹ ਸਾਹਮਣੇ ਜਿਹੜਾ ਰੋਂਗ ਸਾਈਡ ਗੱਡੀਆਂ ਜਾ ਰਹੀਆਂ, ਦੇਖ ਲਓ ਪੁੱਠੇ ਹੱਥ, ਕਿਉਂਕਿ ਪਰਲੇ ਪਾਸੇ ਜਿਹੜੀ ਲੋਕ ਟਾਇਲ ਚਿਣੀ ਜਾ ਰਹੀ ਆ, ਕਿਉਂਕਿ ਇੱਥੇ ਬੱਜਰੀ ਵਾਲੀ ਨਹੀਂ ਕੋਈ ਰੋਡ ਬਣਾਇਆ ਜਾਂ ਕੋਈ ਦੂਜਾ ਨਹੀਂ ਬਣਾਇਆ ਵਾ ਹੈ ਨਾ। ਤੇ ਇੱਥੇ ਲੋਕ ਟਾਇਲ ਹੀ ਚਿਣ ਕੇ ਜਿਹੜਾ ਇਹ ਰੋਡ ਜਿਹੜਾ ਸਹੀ ਕੀਤਾ ਗਿਆ। ਪਹਿਲਾਂ ਕਾਫੀ ਜਿਹੜਾ ਹੁਣ ਬਾਬਾ ਫਰੀਦ ਜੀ ਦਾ ਮੇਲਾ ਆ ਉਦੋਂ ਹੀ ਇਹ ਜਿਹੜਾ ਲੋਕ ਟਾਇਲ ਚਿਣੀ, ਉਦੋਂ ਪਹਿਲਾਂ ਤਾਂ ਖਸਤਾ ਹਾਲਤ ਸੀ ਰੋਡ ਦੀ ਤੇ ਪਾਣੀ ਬਹੁਤ ਇੱਥੇ ਖੜ੍ਹ ਜਾਂਦਾ ਜਦੋਂ ਮੀਂਹ ਹੁੰਦਾ। ਆ ਸਾਹਮਣੇ ਆ ਗਿਆ ਭਾਈ ਘਨੱਈਆ ਜੀ ਚੌਂਕ ਤੇ ਇੱਥੇ ਕੱਪੜਿਆਂ ਕੁੱਪੜਿਆਂ ਵਾਲੇ ਜਿਹੜੇ ਕਾਫੀ ਬੈਠੇ ਹੁੰਦੇ ਆ ਨਾ, ਤੇ ਮਜ਼ਦੂਰ ਜਿਹੜੇ ਵਿਚਾਰੇ ਇਹੀ ਵੇਚ ਕੇ ਤੇ ਆਪਦਾ ਰੋਟੀ ਪਾਣੀ ਚਲਾਉਂਦੇ ਆ। ਭਾਈ ਘਨੱਈਆ ਜੀ ਚੌਂਕ ਸਾਹਮਣੇ ਆ ਗਿਆ ਘੰਟਾ ਘਰ ਜਿਹੜਾ ਫਰੀਦਕੋਟ ਦਾ ਬਹੁਤ ਮਸ਼ਹੂਰ ਹੈ, ਇਹ ਤਾਂ ਤੁਸੀਂ ਇਸ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ ਕਿਉਂਕਿ ਸਾਰਾ ਹੀ ਪਤਾ ਵਾ। ਆਹ ਸਾਹਮਣੇ ਫੇਰ ਜਿਹੜਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਕਾਲਜ, ਉੱਧਰ ਨੂੰ ਹਸਪਤਾਲ ਵਾਲੇ ਪਾਸੇ ਨੂੰ ਰਸਤਾ ਜਾ ਵੜਦਾ ਵਾ।
ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਆਏ ਆ ਮੋਗੇ ਤੋਂ ਜਿਹੜਾ ਫਰੀਦਕੋਟ ਦਾ ਸਫ਼ਰ ਤੁਹਾਨੂੰ ਆਪਾਂ ਕਰਵਾਇਆ ਵਾ। ਤੇ ਕਿਵੇਂ ਦੀ ਲੱਗੀ ਵੀਡੀਓ ਤੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ ਤੇ ਵੀਡੀਓ ਨੂੰ ਹਾਈਪ ਜਰੂਰ ਕਰਿਆ ਜੋ, ਤੇ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਕੱਲ ਨੂੰ ਫਿਰ ਨਵੇਂ ਵਲੌਗ ਦੇ ਨਾਲ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।